ਬਾਬਾ ਜੀ, ਸਰਬਲੋਹ ਦੇ ਬਾਟਿਆਂ 'ਚ ਹੀ juice ਛਕਾਉਣ ਦਾ ਵਿਚਾਰ ਕਿੱਥੋਂ ਆਇਆ ਤੁਹਾਨੂੰ?
ਵਿਚਾਰ ਬਣੇ ਗੁਰੂ ਮਹਾਰਾਜ ਦੇ ਲੜ ਲੱਗੇ ਆ, ਸਾਨੂੰ ਅਲਾਉਡ ਹੀ ਸਰਬਲੋਹ ਦੇ ਬਰਤਨ ਨਾਲ ਛਕਣਾ ਨਾ ਜੀ, ਖਾਣਾ ਪੀਣਾ ਜੋ ਵੀ ਹੈ ਸਾਰਾ ਕੁਛ। ਸਾਡੇ ਘਰਾਂ 'ਚ ਵੀ ਬਰਤਨ ਸਰਬਲੋਹ ਦੇ ਰੱਖੇ ਆਪਣੇ, ਸਾਰਿਆਂ ਵਾਸਤੇ ਵੀ ਇਹ ਬੈਨੀਫਿਟ ਵਾਲੇ ਨੇ। ਬਾਕੀ ਸਾਡੇ ਕੋਲ ਸਿੰਘ ਸਾਰੇ ਸਰਦਾਰ ਭਰਾ ਆਉਂਦੇ ਆ, ਸਾਰੇ ਬਾਟਿਆਂ 'ਚ ਛਕ ਕੇ ਖੁਸ਼ ਨੇ ਜੀ।
ਤਾਂ ਬਾਬਾ ਜੀ, ਤੁਹਾਡੇ ਕੋਲ ਅਸੀਂ ਸੁਣਿਆ ਆ ਬਹੁਤ ਦੂਰ ਦੂਰ ਆਉਂਦੇ ਹੈਗਾ, ਕੀ ਖਾਸ ਆ ਤੁਹਾਡੇ juice ਦੇ ਵਿੱਚ ਜੋ ਲੋਕ ਦੂਰ ਦੂਰ ਤੋਂ ਤੁਹਾਡੇ ਕੋਲ ਆਉਂਦੇ ਨੇ?
ਖਾਸ ਤਾਂ ਬਣੇ ਆਪਣੇ ਇਹਦਾ ਆਪਣੇ ਆਪ ਤਿਆਰ ਕਰੀ ਹੋਈ ਵੈਰਾਈਟੀ ਆ, ਕਿਸੇ ਤੋਂ ਸਿੱਖੀ ਨਹੀਂ ਹੋਈ। ਸਾਡੀ ਵੈਰਾਈਟੀ ਸਾਡੇ ਕੋਲ ਕਈ ਤਰ੍ਹਾਂ ਦੀਆਂ ਨੇ ਅਲੱਗ-ਅਲੱਗ। ਮੈਂ shake ਵਧੀਆ ਵਧੀਆ ਬਣਾ ਲੈਂਦਾ, juice ਦੇ ਫਲੇਵਰ ਵੀ ਸਾਡੇ ਅਲੱਗ-ਅਲੱਗ ਬਣਾ ਦਈਦੇ ਆ ਵਧੀਆ। ਆਪਣੇ ਹੱਥ ਵੱਸ ਆ, ਜਿੱਦਾਂ ਦੀ ਮਰਜ਼ੀ ਚੀਜ਼ ਬਣਾ ਲਓ ਜੀ। ਬਾਕੀ ਸਾਰੇ ਆਉਂਦੀ ਮਾਣ ਕਰਕੇ ਆ, ਗੁਰੂ ਮਹਾਰਾਜ ਦਾ ਲੜ ਲੱਗਿਆ, ਬਾਣਾ ਪਾਇਆ, ਬਾਣੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਪ੍ਰਭਾਵ ਪਿਆ ਹੋਇਆ ਜੀ। ਇਸ ਕਰਕੇ ਥੋੜ੍ਹਾ ਜਿਹਾ ਮਨ ਖੁਸ਼ ਵੀ ਰਹਿੰਦਾ ਸਾਡਾ, ਕੰਮ ਕਰਦੇ ਆ ਵੀ ਚਲੋ ਮਹਾਰਾਜ ਨੇ ਕਿਰਤ ਵਧੀਆ ਦਿੱਤੀ ਆ ਸਾਨੂੰ।
ਬਾਬਾ ਜੀ, ਸਰਬਲੋਹ ਦੇ ਬਾਟਿਆਂ ਦੀ ਕੀ ਖਾਸੀਅਤ ਆ, ਕੀ ਕੀ ਫਾਇਦੇ ਹੁੰਦੇ ਆ ਇਸ ਦੇ ਨਾਲ?
ਇਹਨਾਂ ਫਾਇਦੇ ਭੈਣੇ ਕਾਫੀ ਹੁੰਦੇ ਆ, ਜ਼ਿਆਦਾ ਤਾਂ ਆਇਰਨ ਦੀ, ਫਾਈਬਰ ਦੀ, ਆਪਣੀ ਲੋਹੇ ਦੀ ਕਾਫੀ ਧਾਤ ਨੇ ਜਿਹੜੇ ਦੇ ਵਿੱਚ ਦੱਸਣੀਆਂ ਦੇ ਜੇ ਬਾਹਲੇ ਜ਼ਿਆਦਾ ਧਾਤ ਆ ਵੀ ਇਹਦੇ 'ਚ ਆਪਾਂ ਨੂੰ ਸਟਰੋਂਗ ਕਰਦੇ ਆ ਸਾਰੇ। ਜਦੋਂ ਆਪਾਂ ਛਕਦੇ ਆ, ਪੀਣ ਤੋਂ ਬਾਅਦ ਹੀ ਮਹਿਸੂਸ ਹੁੰਦਾ, ਦਸ ਮਿੰਟ ਬਾਅਦ ਆਪਾਂ ਨੂੰ ਐਨਰਜੀ ਮਿਲਦੀ ਆ। ਆਇਰਨ ਦੀ, ਫਾਈਬਰ ਦੀ ਜਿਹੜੀਆਂ ਕਮੀਆਂ ਪੂਰੀਆਂ ਹੁੰਦੀਆਂ ਬੰਦੇ ਨੂੰ।
ਗਰਮੀਆਂ ਦਾ ਮੌਸਮ ਆ ਰਿਹਾ ਤੇ ਲੋਕਾਂ ਵੱਲੋਂ ਗਰਮੀਆਂ ਦੇ ਵਿੱਚ juice ਦੀ ਮੰਗ ਕੀਤੀ ਜਾਂਦੀ ਆ, ਤਾਂ ਤੁਹਾਨੂੰ ਇੱਕ ਅੱਜ ਅਜਿਹੀ ਅਨੋਖੀ juice ਬਾਰ ਦੇ ਵਿੱਚ ਲੈ ਕੇ ਆਏ ਆ ਜਿੱਥੇ ਗੁਰੂ ਸਾਹਿਬ ਵੱਲੋਂ ਦਿੱਤੇ ਬਾਣੇ 'ਚ ਸਜੇ ਸਿੰਘ juice ਬਣਾਉਂਦੇ ਨੇ ਤੇ ਉਹਨਾਂ ਦੇ juice ਬਣਾਉਣ ਦਾ ਤਰੀਕਾ ਵੀ ਵੱਖਰਾ ਤੇ ਛਕਾਉਣ ਦਾ ਤਰੀਕਾ ਉਸ ਤੋਂ ਵੀ ਵੱਖਰਾ ਏ, ਜੋ ਕਿ ਲੋਕਾਂ ਵੱਲੋਂ ਬਹੁਤ ਪਸੰਦ ਕੀਤਾ ਜਾਂਦਾ। ਤਾਂ ਇਸ ਅਨੋਖੀ juice ਬਾਰ 'ਚ ਕੀ ਖਾਸ ਹੈ, ਉਹ ਉਸ ਬਾਰੇ ਜਾਣਾਂਗੇ ਤੇ ਗੱਲਬਾਤ ਕਰਾਂਗੇ ਬਾਬਾ ਜੀ ਦੇ ਨਾਲ। ਤਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਣੇ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕਿਵੇਂ ਹੋ ਬਾਬਾ ਜੀ?
ਠੀਕ ਹੈ ਜੀ।
ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦੇ?
ਆਪਣੇ ਚਾਰ ਸਾਲ ਹੋ ਗਏ, ਲੋਕਡਾਊਨ 'ਚ ਸ਼ੁਰੂ ਕਰਿਆ ਸੀਗਾ ਆਪਣੇ।
ਬਾਬਾ ਜੀ, ਸਰਬਲੋਹ ਦੇ ਬਾਟਿਆਂ 'ਚ ਹੀ juice ਛਕਾਉਣ ਦਾ ਵਿਚਾਰ ਕਿੱਥੋਂ ਆਇਆ ਤੁਹਾਨੂੰ?
ਵਿਚਾਰ ਬਣੇ ਗੁਰੂ ਮਹਾਰਾਜ ਦੇ ਲੜ ਲੱਗੇ ਆ, ਸਾਨੂੰ ਅਲਾਉਡ ਹੀ ਸਰਬਲੋਹ ਦੇ ਬਰਤਨ ਨਾਲ ਛਕਣਾ ਨਾ ਜੀ, ਖਾਣਾ ਪੀਣਾ ਜੋ ਵੀ ਹੈ ਸਾਰਾ ਕੁਛ। ਸਾਡੇ ਘਰਾਂ 'ਚ ਵੀ ਬਰਤਨ ਸਰਬਲੋਹ ਦੇ ਰੱਖੇ ਆਪਣੇ, ਸਾਰਿਆਂ ਵਾਸਤੇ ਵੀ ਇਹ ਬੈਨੀਫਿਟ ਵਾਲੇ ਨੇ। ਬਾਕੀ ਸਾਡੇ ਕੋਲ ਸਿੰਘ ਸਾਰੇ ਸਰਦਾਰ ਭਰਾ ਆਉਂਦੇ ਆ, ਸਾਰੇ ਬਾਟਿਆਂ 'ਚ ਛਕ ਕੇ ਖੁਸ਼ ਨੇ ਜੀ।
ਤਾਂ ਬਾਬਾ ਜੀ, ਤੁਹਾਡੇ ਕੋਲ ਅਸੀਂ ਸੁਣਿਆ ਆ ਬਹੁਤ ਦੂਰ ਦੂਰ ਆਉਂਦੇ ਹੈਗਾ, ਕੀ ਖਾਸ ਆ ਤੁਹਾਡੇ juice ਦੇ ਵਿੱਚ ਜੋ ਲੋਕ ਦੂਰ ਦੂਰ ਤੋਂ ਤੁਹਾਡੇ ਕੋਲ ਆਉਂਦੇ ਨੇ?
ਖਾਸ ਤਾਂ ਬਣੇ ਆਪਣੇ ਇਹਦਾ ਆਪਣੇ ਆਪ ਤਿਆਰ ਕਰੀ ਹੋਈ ਵੈਰਾਈਟੀ ਆ, ਕਿਸੇ ਤੋਂ ਸਿੱਖੀ ਨਹੀਂ ਹੋਈ। ਸਾਡੀ ਵੈਰਾਈਟੀ ਸਾਡੇ ਕੋਲ ਕਈ ਤਰ੍ਹਾਂ ਦੀਆਂ ਨੇ ਅਲੱਗ-ਅਲੱਗ। ਮੈਂ shake ਵਧੀਆ ਵਧੀਆ ਬਣਾ ਲੈਂਦਾ, juice ਦੇ ਫਲੇਵਰ ਵੀ ਸਾਡੇ ਅਲੱਗ-ਅਲੱਗ ਬਣਾ ਦਈਦੇ ਆ ਵਧੀਆ। ਆਪਣੇ ਹੱਥ ਵੱਸ ਆ, ਜਿੱਦਾਂ ਦੀ ਮਰਜ਼ੀ ਚੀਜ਼ ਬਣਾ ਲਓ ਜੀ। ਪਰ ਕਿਸੇ ਤੋਂ ਸਿੱਖੀ ਨਹੀਂ ਹੈਗੀ, ਪਰ ਜਿਹੜਾ ਵੀ ਬੰਦਾ ਛਕ ਕੇ ਜਾਂਦਾ ਖੁਸ਼ ਹੋ ਕੇ ਜਾਂਦਾ ਜੀ ਉਰੋਂ ਪੂਰਾ ਵਧੀਆ, ਇੱਕ ਨੰਬਰ ਟੌਪ ਦੀਆਂ ਚੀਜ਼ਾਂ ਬਣਾ ਕੇ ਦਿੰਦੇ ਆ।
ਬਾਕੀ ਫਰੂਟ ਵਧੀਆ ਪਾਉਂਦੇ ਜੀ, ਸਾਰਾ ਸਾਫ ਸੁਥਰੀ ਚੀਜ਼ ਬਣਾਉਂਦੇ ਆ। ਬਾਕੀ ਸਾਰੇ ਆਉਂਦੀ ਮਾਣ ਕਰਕੇ ਆ, ਗੁਰੂ ਮਹਾਰਾਜ ਦਾ ਲੜ ਲੱਗਿਆ ਬਾਣਾ ਪਾਇਆ, ਬਾਣੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਪ੍ਰਭਾਵ ਪਿਆ ਹੋਇਆ ਜੀ। ਇਸ ਕਰਕੇ ਥੋੜ੍ਹਾ ਜਿਹਾ ਮਨ ਖੁਸ਼ ਵੀ ਰਹਿੰਦਾ ਸਾਡਾ, ਕੰਮ ਕਰਦੇ ਆ ਵੀ ਚਲੋ ਮਹਾਰਾਜ ਨੇ ਕਿਰਤ ਵਧੀਆ ਦਿੱਤੀ ਆ ਸਾਨੂੰ।
ਬਾਬਾ ਜੀ, ਸਰਬਲੋਹ ਦੇ ਬਾਟਿਆਂ ਦੀ ਕੀ ਖਾਸੀਅਤ ਆ, ਕੀ ਕੀ ਫਾਇਦੇ ਹੁੰਦੇ ਆ ਇਸ ਦੇ ਨਾਲ?
ਇਹਨਾਂ ਫਾਇਦੇ ਭੈਣੇ ਕਾਫੀ ਹੁੰਦੇ ਆ, ਜ਼ਿਆਦਾ ਤਾਂ ਆਇਰਨ ਦੀ, ਫਾਈਬਰ ਦੀ, ਆਪਣੀ ਲੋਹੇ ਦੀ ਕਾਫੀ ਧਾਤ ਨੇ ਜਿਹੜੇ ਦੇ ਵਿੱਚ ਦਸਣੀਆਂ ਦੇ ਬਾਹਲੇ ਜ਼ਿਆਦਾ ਧਾਤ ਆ ਵੀ ਇਹਦੇ 'ਚ ਆਪਾਂ ਨੂੰ ਸਟਰੋਂਗ ਕਰਦੇ ਆ ਸਾਰੇ। ਜਦੋਂ ਆਪਾਂ ਛਕਦੇ ਆ, ਪੀਣ ਤੋਂ ਬਾਅਦ ਹੀ ਮਹਿਸੂਸ ਹੁੰਦਾ, ਦਸ ਮਿੰਟ ਬਾਅਦ ਆਪਾਂ ਨੂੰ ਐਨਰਜੀ ਮਿਲਦੀ ਆ। ਆਇਰਨ ਦੀ, ਫਾਈਬਰ ਦੀ ਜਿਹੜੀਆਂ ਕਮੀਆਂ ਪੂਰੀਆਂ ਹੁੰਦੀਆਂ ਬੰਦੇ ਨੂੰ। ਹੋਰ ਚੀਜ਼ਾਂ ਦੇ ਵਿੱਚ ਗਲਾਸ ਦੇ ਵਿੱਚ ਨਹੀਂ ਉਹ ਗੱਲ ਬਣਦੀ, ਇਹ 'ਚ ਪੀਣ ਨਾਲ ਸਟਰੋਂਗ ਹੋ ਜਾਂਦਾ। ਤੇ ਪੀਂਦੇ ਆ ਹੈਵੀ ਹੋ ਕੇ ਆਪਾਂ ਨੂੰ ਚਾਰ ਘੰਟੇ ਪੰਜ ਭੁੱਖ ਵੀ ਨਹੀਂ ਲੱਗਦੀ। ਦੂਜੀ ਗੱਲ, ਬੰਦੇ ਆਪਣੇ ਆਪ ਗਾਹਕ ਸਾਡੇ ਸਾਰੇ ਵੀਰ ਭਾਈ ਦੱਸ ਕੇ ਜਾਂਦੇ ਆ, ਕਹਿੰਦੇ ਵੀ shake ਤਾਂ ਹੀ ਬਹੁਤ ਪੀਤੇ ਆ, ਪਰ ਇਹਦੇ ਨਾਲ ਦਾ ਕੋਈ shake ਨਹੀਂ ਪੀਤਾ। shake ਇਹੀ ਗਲਾਸ 'ਚ ਪਾ ਕੇ ਪੀ ਲਾ ਦਿੰਦੇ ਆ, ਪਰ ਉਨੀ ਗੱਲ ਨਹੀਂ ਬਣਦੀ, ਪਰ ਬਾਟੇ 'ਚ ਪਾ ਕੇ ਜ਼ਿਆਦਾ ਗੱਲ ਬਣਦੀ ਹੈ ਜੀ।
ਜੀ, ਬਾਟੇ 'ਚ ਪਾ ਕੇ ਇੱਕ ਲੰਗਰ ਆ, ਲੰਗਰ ਵਾਂਗੂ ਲੱਗਦਾ ਵੀ ਜਿਵੇਂ ਲੰਗਰ 'ਚ ਬੈਠ ਕੇ ਪੀਂਦੇ ਆ, ਉਵੇਂ ਬਾਟਿਆਂ 'ਚ।
ਹਾਂਜੀ, ਇਹ ਮਰਿਆਦਾ ਬਾਟੇ ਦੀ ਹੈ ਤਾਂ ਲੰਗਰ ਵਾਲੀ ਹੋਈ ਜੀ। ਵੈਸੇ ਚਲੋ ਊਂ ਦੁਕਾਨਾਂ 'ਤੇ ਕੋਈ ਨਹੀਂ ਰੱਖ ਸਕਦਾ ਇਹਨਾਂ ਨੂੰ, ਅਸੀਂ ਗੁਰੂ ਦੇ ਮਤਲਬ ਲੜਨ ਲੱਗੇ ਹਾਂ ਤਾਂ ਸਾਨੂੰ ਅਲਾਉਡ ਆ, ਅਸੀਂ ਰੱਖ ਸਕਦੇ ਹਾਂ। ਜ਼ਿਆਦਾ ਭਾਵਨਾ ਤਾਂ ਗੁਰਸਿੱਖ ਬੰਦੇ ਨੂੰ ਹੀ ਹੋਊਗੀ ਵੀ ਹਾਂ ਬਾਟਿਆਂ ਦੇ ਵਿੱਚ ਹੀ ਛਕਾਉਣਾ, ਮਤਲਬ ਦੂਜੇ ਦੀ ਆਪਣੀ ਭਾਵਨਾ, ਉਹ ਅਗਲੇ ਆਪਣੇ ਗਲਾਸ ਦੇ ਹਿਸਾਬ ਨਾਲ ਛਕਾਉਣਾ, ਕਿਉਂਕਿ ਇਹਦੇ ਵਿੱਚ juice ਵੱਧ ਜਾਂਦਾ, ਹਰੇਕ ਦੁਕਾਨਦਾਰ ਬਰਦਾਸ਼ਤ ਨਹੀਂ ਕਰੂਗਾ। ਇਹਦੇ ਵਿੱਚ ਇੱਕ ਗਲਾਸ ਦੀ ਜਗ੍ਹਾ ਡੇਢ ਗਲਾਸ ਪੈਂਦਾ ਸਾਡਾ juice ਦਾ। ਅਸੀਂ ਉਹ ਵੈਸੇ ਹੀ ਮਤਲਬ ਦੇ ਦਿੰਦੇ ਹਾਂ ਖੁਸ਼ੀ ਨਾਲ, ਸਾਨੂੰ ਇੰਨੀ ਕੁ ਖੁਸ਼ੀ ਮਨ ਹੋ ਜਾਂਦੀ ਸਾਡੇ ਬਾਟਿਆਂ ਦੀ ਚੜ੍ਹਦੀ ਕਲਾ ਹੈ, ਗੁਰੂ ਮਹਾਰਾਜ ਦੇ ਬਖਸ਼ੇ ਭਾਂਡੇ ਆ। ਇਹ ਗਲਾਸ ਚਾਹੇ ਮਿਣ ਕੇ ਵੀ ਦੇਖ ਲਓ, ਇਹ ਡਿਸਪੋਜ਼ਲ ਗਲਾਸ ਦਿੰਦੇ ਆ, ਇਹ 'ਚ ਪੂਰਾ ਡੇਢ ਗਲਾਸ ਪੈਂਦਾ ਜੀ। ਆਮ ਦੁਕਾਨ 'ਤੇ ਸੌ ਰੁਪਏ ਦਾ ਗਲਾਸ ਦਿੰਦੇ ਆ, ਇਹ ਸੌ ਰੁਪਏ ਦਾ ਬਾਟਾ ਦਿੰਦੇ ਆ। ਫਿਰ ਇਹ 'ਚ ਕਾਫੀ ਆਈਟਮਾਂ ਵੀ ਪੈਂਦੀਆਂ ਨੇ, ਫਰੈਸ਼ ਪੈਂਦੀਆਂ ਨੇ, ਮਤਲਬ ਮਾਰਜਿਨ ਇਹਦੇ ਵਿੱਚ ਬਹੁਤ ਘੱਟ ਹੀ ਆ, ਜਾਇਜ਼ ਜੀ ਮਾਰਜਿਨ ਆ। ਵੱਡੇ ਮੋਲ 'ਚ ਜਾਵਾਂਗੇ ਤਾਂ ਘੱਟੋ ਘੱਟ ਬਾਟਾ ਡੇਢ ਸੌ ਦਾ ਮਿਲੂਗਾ ਜੀ। ਹਾਂਜੀ, ਬਾਕੀ ਸਜਾਵਟ।
ਹੁਣ ਇੱਥੇ ਲੋਕ ਵੀ ਮੌਜੂਦ ਨੇ ਜੋ ਸਰਬਲੋਹ ਦੇ ਬਾਟਿਆਂ ਦੇ ਵਿੱਚ juice ਪੀਣ ਦੇ ਲਈ ਆਏ ਆ, ਤਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕੀ ਫਰਕ ਹੈ ਗਲਾਸ 'ਚ juice ਪੀਣ ਦਾ ਤੇ ਸਰਬਲੋਹ ਦੇ ਬਾਟਿਆਂ 'ਚ juice ਪੀਣ ਦਾ?
ਸਰਬਲੋਹ ਦੇ ਬਾਟਿਆਂ 'ਚ juice ਪੀ ਕੇ ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਵਾ ਵੀ ਚਲੋ ਗੁਰੂ ਮਹਾਰਾਜ ਦੀ ਯਾਦ ਆਉਂਦੀ ਹੈ, ਅਤੇ ਗੁਰੂ ਮਹਾਰਾਜ ਨੇ ਇਹ ਸਿੱਖਾਂ ਦੇ ਵਿੱਚ ਜ਼ਰੂਰ ਇਹ ਗੱਲ ਕੀਤੀ ਵੀ ਸਰਬਲੋਹ ਦੇ ਬਾਟੇ ਵਿੱਚ ਹੀ ਖਾਣਾ ਚਾਹੀਦਾ ਅਤੇ ਦੂਸਰੇ ਭਾਂਡੇ ਵਿੱਚ ਤਾਂ ਕਦੇ ਕੋਈ ਪ੍ਰੋਬਲਮ ਵੀ ਆ ਸਕਦੀ, ਲੇਕਿਨ ਇਸ ਬਾਟੇ ਵਿੱਚ ਛਕਣ ਦੇ ਨਾਲ ਇਨਸਾਨ ਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ ਅਤੇ ਬੜਾ ਵਧੀਆ ਗੁਰੂ ਮਹਾਰਾਜ ਦੀ ਯਾਦ ਆਉਂਦੀ ਹੈ ਜੀ ਸਰਬਲੋਹ ਦੇ ਬਾਟੇ ਵਿੱਚ ਛਕਣ ਦੇ ਨਾਲ, ਇਸ ਕਰਕੇ ਬਹੁਤ ਚੰਗਾ ਮਹਿਸੂਸ ਹੁੰਦਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕਿੰਨੇ ਸਮੇਂ ਤੋਂ ਇੱਥੇ ਆ ਕੇ juice ਪੀ ਰਹੇ ਹੋ ਤੁਸੀਂ?
ਮੈਨੂੰ ਬਹੁਤ ਟਾਈਮ ਹੋ ਗਿਆ ਜੀ, ਮੈਂ ਕਹਿੰਦਾ ਬਹੁਤ ਟਾਈਮ ਹੋ ਗਿਆ। ਵਧੀਆ ਢੰਗ ਨਾਲ ਸਾਫ ਸੁਥਰਾ। ਪਹਿਲਾਂ ਤਾਂ ਉਹਨਾਂ ਦਾ ਬਾਣਾ ਦੇਖ ਕੇ ਬੰਦਾ ਦਿਲ ਖੁਸ਼ ਹੋ ਕਿ ਹਾਂ ਵੀ ਤੁਸੀਂ ਕਿੱਥੇ ਆਏ ਹੋ। ਬਾਕੀ ਲੋਕਲ ਹੈਗੇ ਆ, ਇਹ ਕਹਿੰਦਾ ਹਰ ਟਾਈਮ ਇੱਥੇ ਪਹੁੰਚਦੇ ਆ, ਰਿਸ਼ਤੇਦਾਰ ਯਾਰ ਦੋਸਤ ਦੂਰੋਂ ਦੂਰੋਂ ਪਹੁੰਚਦੇ ਨੇ, ਪੁੱਛ ਆਉਂਦੇ ਆ ਕਿ ਤੁਹਾਡੇ ਇੱਥੇ ਕੌਣ ਆ ਜਿਹੜਾ ਬਾਟੇ ਦੇ ਵਿੱਚ ਦਿੰਦੇ ਨੇ juice. ਇਹ ਕਹਿੰਦਾ ਬਹੁਤ ਵਧੀਆ, ਇਹ ਕਹਿੰਦਾ ਬਹੁਤ ਵਧੀਆ।
ਕੀ ਫਰਕ ਲੱਗਦਾ ਤੁਹਾਨੂੰ ਬਾਟੇ ਦੇ juice ਪੀਣ ਤੇ ਗਲਾਸ ਦੇ juice 'ਚ?
ਬਾਹਰ 'ਚ juice ਤਾਂ ਆਮ ਹੀ ਮਿਲਦਾ, ਜਿੱਥੋਂ ਮਰਜ਼ੀ ਲੈ ਲਓ, ਪਰ ਤੁਸੀਂ ਇੱਕ ਵਾਰੀ ਬਾਟੇ ਵਾਲਾ ਜਿਹੜਾ juice ਆ ਨਾ ਉਹ ਪੀ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂ ਵੀ ਉਹਦਾ ਫਰਕ ਕੀ ਆ। ਉਹ ਦੱਸ ਨਹੀਂ ਸਕਦੇ, ਤੁਸੀਂ ਫੀਲ ਕਰ ਸਕਦੇ ਹੋ। ਲੋਕ ਨਾਲ ਮੂੰਹ ਲਾ ਕੇ। ਇਹ juice ਤੁਸੀਂ ਪੀਣਾ ਨਹੀਂ, ਇਹਨੂੰ ਖਾਣਾ। ਇਹ ਕਹਿੰਦਾ ਫੇਰ ਪਤਾ ਲੱਗਦਾ ਉਹਦਾ ਕਿ ਹਾਂ juice ਕੀ ਹੈ।